Lok Tath News ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਗੁਰਪ੍ਰੇਮ ਸਿੰਘ ਦੰਦੀਵਾਲ। ਸੋ ਇਸ ਵਕਤ ਦੀਆਂ ਤਸਵੀਰਾਂ ਸਰਸੇ ਜ਼ਿਲ੍ਹੇ ਦੇ ਪਿੰਡ ਲਹਿੰਗੇਵਾਲਾ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਕਿਸਾਨ ਭਰਾਵਾਂ ਦੀ ਯਾਦ ਦੇ ਵਿੱਚ ਚੌਥਾ ਵਿਸ਼ਾਲ ਖੂਨਦਾਨ ਅਤੇ ਬਾਡੀ ਚੈੱਕਅਪ ਕੈਂਪ ਜਿਹੜਾ ਉਹ ਲਗਾਇਆ ਗਿਆ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਖੂਨਦਾਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਕਿਸਾਨ ਅੰਦੋਲਨ ਦੇ ਚੱਲਦੇ ਜਿਹੜੇ ਕਿਸਾਨ ਭਰਾ ਸ਼ਹੀਦ ਹੋਏ, ਉਹਨਾਂ ਦੀ ਯਾਦ ਦੇ ਵਿੱਚ ਇਹ ਖੂਨਦਾਨ ਅਤੇ ਬਾਡੀ ਚੈੱਕਅਪ ਕੈਂਪ ਜਿਹੜਾ ਹੈ ਉਹ ਲਗਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ 3-4 ਸਾਲਾਂ ਤੋਂ ਗੁਰਦੁਆਰਾ ਸਾਹਿਬ ਲਹਿੰਗੇਵਾਲ ਦੇ ਵਿੱਚ ਇਹ ਬਾਡੀ ਚੈੱਕਅਪ ਅਤੇ ਖੂਨਦਾਨ ਕੈਂਪ ਜਿਹੜਾ ਹੈ ਉਹ ਹਰ ਸਾਲ ਲਗਾਇਆ ਜਾਂਦਾ ਹੈ। ਤਾਂ ਇਸ ਵਾਰ ਚੌਥਾ ਵਿਸ਼ਾਲ ਖੂਨਦਾਨ ਅਤੇ ਬਾਡੀ ਚੈੱਕਅਪ ਕੈਂਪ ਜਿਹੜਾ ਹੈ ਉਹ ਜੋ ਕਿਸਾਨ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਦੇ ਵਿੱਚ ਇਹ ਖੂਨਦਾਨ ਅਤੇ ਬਾਡੀ ਚੈੱਕਅਪ ਕੈਂਪ ਜਿਹੜਾ ਉਹ ਲਗਾਇਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਕੈਂਪ ਦੇ ਵਿੱਚ ਜਿੱਥੇ ਵੱਖੋ ਵੱਖ ਤਰ੍ਹਾਂ ਦੇ ਚੈੱਕਅਪ ਕੀਤੇ ਜਾਂਦੇ ਨੇ ਤੇ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾਂਦਾ ਹੈ, ਤੇ ਉੱਥੇ ਹੀ ਦਵਾਈਆਂ ਵੀ ਜਿਹੜੀਆਂ ਨੇ ਫ੍ਰੀ ਦਿੱਤੀਆਂ ਜਾਂਦੀਆਂ ਨੇ। ਤਾਂ ਲੈ ਚੱਲਦੇ ਹਾਂ ਤੁਹਾਨੂੰ ਪ੍ਰਬੰਧਕਾਂ ਦੇ ਕੋਲ।
ਸਤਿ ਸ੍ਰੀ ਅਕਾਲ ਜੀ।
ਅੱਜ ਪਹੁੰਚੇ ਹੋ ਖੂਨਦਾਨ ਕੈਂਪ ਤੇ, ਕੀ ਕਹਿਣਾ ਚਾਹੋਗੇ?
आज का जो लहंगेवाला ये पिंड है, इसमें किसान जो शहीद हुए थे आंदोलन के दौरान, उनकी याद में उनको श्रद्धांजलि देने के लिए हर साल यहाँ पे कैंप लगाया जाता है रक्तदान का, और आज भी रक्तदान का कैंप है। उसके अंदर हम भी यहाँ पे अपनी हिस्सेदारी करने के लिए आए हैं। और यहाँ रक्तदान कैंप के साथ साथ जो और भी मेडिकल चेकअप है वो भी किए जा रहे हैं फ्री के अंदर है, जैसे गले का, कान का है, आँख का है, चमड़ी रोगों का है, इनको लेके भी यहाँ पे आप देख रहे हो किस तरीके से अभी डॉक्टर बैठे हैं, चेकअप कर रहे हैं। तो मैं इस सारे कामों के लिए लहंगेवाला जो पिंड है, इनके सभी नौजवानों को, बुजुर्गों को, बच्चों को, सबको मैं सल्यूट करता हूँ कि ये हमेशा जो है समाज के जो काम है उसमें हमेशा ये पिंड आगे रहता है। आंदोलन जब चला तो इस आंदोलन के दौरान जो इस पिंड का बहुत बड़ी भागीदारी रही थी, बच्चा बच्चा इस पिंड का जो आंदोलन के अंदर हिस्सेदारी थी, वो बॉर्डर के ऊपर भी रहे, चाहे सरसा के आंदोलन था, चाहे कहीं पर भी आप पंजाब में जाना पड़ा, दिल्ली के अंदर थे, हर जगह के ऊपर इस पिंड की जो हाजिरी रही थी। और यहाँ से लोग जो है वो दूध, दही, लस्सी और सब चीज़ें इकट्ठी करके बॉर्डर के ऊपर पहुँचाने का भी काम करते थे। गुरु घर की यहाँ से पूरी जो सेवाएं जो है वो आंदोलन के दौरान रही है। और यहाँ के जो युवा है, यहाँ की जो पंचायत भी है, यहाँ के बच्चे हैं, बुजुर्ग हैं, सबके अंदर एक सेवा भावना जो है वो बहुत ज़्यादा कूट कूट के भरी हुई है। और इस पिंड से हम तो प्रेरणा लेते हैं और आसपास के जो लोग हैं, जिला है, दूसरे सारे पिंड है, वो भी इस पिंड से एक प्रेरणा लेते हैं कि ये देखो लहंगेवाला एक छोटा सा पिंड होते हुए कितने सामाजिक कार्यों के अंदर यहाँ के युवाओं में हो रहा है। यहाँ खेल भी करवाए जाते हैं, नशे के खिलाफ यहाँ पे मुहिम चलाई जाती है, हर प्रकार के सामाजिक कार्यों के अंदर ये पिंड का बच्चा बच्चा आगे रहता है। इसलिए मैं एक बार फिर आपके चैनल के माध्यम से इस पूरे पिंड को सैल्यूट करता हूँ और आपका भी धन्यवाद करता हूँ कि आपने भी इस पिंड की जो बात है लोगों तक पहुंचाने का काम करोगे। धन्यवाद।
ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਅਸੀਂ ਤੁਹਾਡਾ ਮੀਡੀਆ ਦਾ ਵੀ ਜਿਹਨੇ ਕਿਸਾਨੀ ਅੰਦੋਲਨ 'ਚ ਵੀ ਕਿਸਾਨਾਂ ਦਾ ਵੱਧ ਚੜ੍ਹ ਕੇ ਸਾਥ ਦਿੱਤਾ ਤੇ ਹੁਣ ਵੀ ਜਿੱਥੇ ਵੀ ਜ਼ਰੂਰਤ ਹੁੰਦੀ ਹੈ ਤੁਸੀਂ ਕਿਸਾਨਾਂ ਦੀ ਮਦਦ ਕਰਨ ਪਹੁੰਚਦੇ ਹੋ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ। ਬਾਕੀ ਇਹ ਜੋ ਚੌਥਾ ਕਿਸਾਨੀ ਅੰਦੋਲਨ ਨੂੰ ਸਮਰਪਿਤ ਪਿੰਡ ਲਹਿੰਗੇ ਵਾਲੇ ਵੱਲੋਂ ਕੈਂਪ ਲਾਇਆ ਜਾ ਰਿਹਾ ਹੈ, ਉਹਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਦੇ ਨਾਲ ਜਿਹੜੇ ਆਂਢ ਗੁਆਂਢ ਦੇ ਪਿੰਡ ਹੈ ਜਾਂ ਸਰਸਾ ਜ਼ਿਲ੍ਹਾ ਹੈ, ਉਹਨੂੰ ਵੀ ਸੇਧ ਮਿਲਦੀ ਹੈ ਵੀ ਜੇ ਚੰਗੇ ਚੰਗੇ ਕੰਮ ਕਰਦੇ ਹੈ ਤਾਂ ਉਹ ਚੰਗੇ ਕੰਮਾਂ ਦਾ ਚੰਗਾ ਨਤੀਜਾ ਮਿਲਦਾ ਹੈ। ਇਹਨਾਂ ਨੇ ਕਿਸਾਨਾਂ ਨੂੰ, ਸਪੈਸ਼ਲ ਕਿਸਾਨਾਂ ਨੂੰ ਸਮਰਪਿਤ ਇਹ ਕੈਂਪ ਲਵਾਇਆ ਹੈ ਤੇ ਚੌਥਾ ਵਿਸ਼ਾਲ ਕੈਂਪ ਹੈ। ਸਾਰੇ ਲਹਿੰਗੇ ਵਾਲੇ ਪਿੰਡ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ
ਬਾਈ, ਕੀ ਕਹਿਣਾ ਚਾਹੋਗੇ, ਤੁਹਾਡੇ ਪਿੰਡ ਦੇ ਵਿੱਚ ਚੌਥਾ ਵਿਸ਼ਾਲ ਖੂਨਦਾਨ ਕੈਂਪ ਲਾਇਆ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੋ ਸਾਡੇ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਹੋ। ਕੋਈ ਵੀ ਕਦਮ ਚੱਕੇ ਜਾਂ ਕੋਈ ਵੀ ਪ੍ਰੋਗਰਾਮ ਹੋਵੇ, ਤੁਸੀਂ ਪਹੁੰਚਦੇ ਹੋ। ਵੀਰੇ, ਇਹ ਸਾਡੇ ਨੌਜਵਾਨਾਂ ਨੇ, ਮੁੰਡਿਆਂ ਨੇ ਮੁਹਿੰਮ ਚਲਾਈ ਸੀ ਵੀ ਕਿਸਾਨੀ ਜਿਹੜੇ 'ਚ ਸ਼ਹੀਦ ਹੋਏ ਜਿਹੜੇ ਅੰਦੋਲਨ 'ਚ, ਉਹਨਾਂ ਨੂੰ ਸਮਰਪਿਤ ਖੂਨਦਾਨ ਕੈਂਪ ਲਵਾਇਆ ਸੀ ਪਹਿਲਾਂ। ਫਿਰ ਹੌਲੀ ਹੌਲੀ ਅੱਗੇ ਮੈਡੀਕਲ ਚੈੱਕਅਪ, ਜੋ ਵੀ ਕੋਈ ਵੀ ਚੀਜ਼ ਰੋਗ ਆ ਉਹਦਾ ਚੈੱਕਅਪ, ਫ੍ਰੀ ਦਵਾਈ, ਹੌਲੀ ਹੌਲੀ ਇੱਦਾਂ ਵੱਧਦਾ ਗਿਆ। ਹੁਣ ਸਾਡੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਨੌਜਵਾਨ ਏਕਾ ਕਰਕੇ ਇਹ ਖੂਨਦਾਨ ਕੈਂਪ ਤੇ ਮੈਡੀਕਲ ਕੈਂਪ ਲਵਾਉਂਦੇ ਨੇ। ਅਸੀਂ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡਾ ਸਹਿਯੋਗ ਕਰਦਾ ਗਾ। ਤੇ ਅਸੀਂ ਕਹਿੰਦੇ ਹਾਂ ਵੀ ਹਰ ਇੱਕ ਪਿੰਡ ਹੀ ਇਹ ਉਪਰਾਲਾ ਕਰੇ, ਜੋ ਕਿ ਜਿਹੜੇ ਕਿਸਾਨ ਸ਼ਹੀਦ ਹੋਏ ਜਾਂ ਅੰਦੋਲਨ ਹੋਇਆ, ਉਹਨੂੰ ਲੰਬੇ ਸਮੇਂ ਤੱਕ ਅੱਗੇ ਵੀ ਪੀੜ੍ਹੀਆਂ ਦਰ ਪੀੜ੍ਹੀਆਂ ਯਾਦ ਰੱਖਿਆ ਜਾਵੇ। ਉਹਨਾਂ ਨੂੰ ਅੱਗੇ ਵੀ ਜਿਹੜੇ ਬੱਚੇ ਹੋਣਗੇ, ਉਹਨਾਂ ਨੂੰ ਪਤਾ ਚੱਲੇ ਵੀ ਕਿਵੇਂ ਸੰਘਰਸ਼ ਲੜਿਆ, ਕਿਵੇਂ ਸੰਘਰਸ਼ ਜਿੱਤਿਆ ਤੇ ਕਿੰਨੇ ਕਿਸਾਨ ਸ਼ਹੀਦ ਹੋਏ ਤੇ ਕਿੰਨਾ ਸੰਘਰਸ਼ ਹੋਇਆ, ਉਹਨਾਂ ਨੂੰ ਵੀ ਅੱਗੇ ਯਾਦ ਰੱਖਿਆ ਜਾਵੇ। ਇਸ ਲਈ ਹਰ ਇੱਕ ਪਿੰਡ 'ਚ ਇਹ ਉਪਰਾਲਾ ਹੋਣਾ ਚਾਹੀਦਾ, ਕਿਉਂਕਿ ਖੂਨਦਾਨ ਕਰਦੇ ਆ ਉਹਦੇ ਅੱਗੇ ਕਿਸੇ ਨਾ ਕਿਸੇ ਦੀ ਮਦਦ ਹੁੰਦੀ ਆ ਜਾਂ ਮੈਡੀਕਲ ਚੈੱਕ ਹੁੰਦਾ, ਉਹਦੀ ਮਦਦ ਹੁੰਦੀ ਹੈ ਕਿਸੇ ਦੀ। ਬਾਕੀ ਸਾਡੀ ਬਹੁਤ ਮਦਦ ਕਰਦੇ ਆ ਸਾਡੇ ਸਤਪਾਲ ਸਰਸਾ, ਉਹਨਾਂ ਦੇ ਬ੍ਰਦਰ ਕਿਰਪਾਲ ਸਿੰਘ, ਤੁਸੀਂ ਜਾਣਦੇ ਹੋ, ਅੰਦੋਲਨ 'ਚ ਵੀ ਉਹਨਾਂ ਨੇ ਬਹੁਤ ਸਾਥ ਦਿੱਤਾ। ਹਰ ਸਾਲ ਸਾਨੂੰ ਰੀਫਰੈਸ਼ਮੈਂਟ, ਪਨੀਰ, ਸੋਇਆ ਦੁੱਧ ਭੇਜਦੇ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ। ਜੋ ਵੀ ਸਾਡੀ ਜਿੰਨੀ ਵੀ ਮਦਦ ਕਰਦਾ ਸਾਰਾ ਪਿੰਡ ਜਾਂ ਆਸੇ-ਪਾਸੇ ਦੇ ਨਗਰ, ਅਸੀਂ ਸਭ ਦਾ ਬਹੁਤ ਬਹੁਤ ਧੰਨਵਾਦ।
ਬਈ ਸਾਡੇ ਮੰਨ ਲਾ ਕਿਸਾਨੀ ਅੰਦੋਲਨ ਵਿੱਚ ਜੋ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਨੂੰ ਸਮਰਪਿਤ ਸਾਡਾ ਚੌਥਾ ਖੂਨਦਾਨ ਕੈਂਪ ਅਤੇ ਮੈਡੀਕਲ ਚੈੱਕਅਪ, ਜਿਸ ਵਿੱਚ ਫ੍ਰੀ ਦਵਾਈ ਦਿੰਦੇ ਆ, ਅਸੀਂ ਲਵਾ ਰਹੇ ਹਾਂ। ਪਿੰਡ ਦਾ ਵੀ ਸਾਡੇ ਦਾ ਬਹੁਤ ਸਾਨੂੰ ਸਹਿਯੋਗ ਹੈ ਤੇ ਸਾਡੇ ਜੋ ਮੰਨ ਲਾ ਪਿੰਡ ਦੇ ਆ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮੰਨ ਲਾ ਇਹ ਯਤਨ ਅਸੀਂ ਕਰਿਆ ਹੈਗਾ। ਇਸ ਵਿੱਚ ਸਾਨੂੰ ਪਿੰਡ ਚੋਂ ਮੰਨ ਲਾ ਪਿੰਡ ਦੇ ਨੌਜਵਾਨ ਅਤੇ ਸਤਪਾਲ ਸਰਸਾ ਜੋ ਸਾਨੂੰ ਆਏ ਸਾਲ ਰੀਫਰੈਸ਼ਮੈਂਟ ਦਿੰਦਾ, ਸਾਡਾ ਭਰਾ ਜਗਸੀਰ ਸਿੰਘ ਵੱਡਾ, ਉਹ ਵੀ ਸਾਨੂੰ ਰੀਫਰੈਸ਼ਮੈਂਟ ਵਿੱਚ ਆਏ ਵਾਰ ਸਾਡਾ ਬਹੁਤ ਬਹੁਤ ਸਹਿਯੋਗ ਪਾਉਂਦਾ ਗਾ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।